ਨਵਾਂ ਜੋ ਸੂਰਜ ਚੜ੍ਹਿਆ ਲੋਕੋ, ਉਸ ਨੂੰ ਲਓ ਪਛਾਣ। ਨਵਾਂ ਜੋ ਸੂਰਜ ਚੜ੍ਹਿਆ ਲੋਕੋ, ਉਸ ਨੂੰ ਲਓ ਪਛਾਣ। ਨਵੀਆਂ ਕਲਮਾਂ, ਨਵੀਂ ਉਡਾਣ। ਨਵੀਆਂ ਕਲਮਾਂ, ਨਵੀਂ ਉਡਾਣ। ਇਸ ਪ੍ਰੋਜੈਕਟ ਦੀ ਰੂਪ ਰੇਖਾ ਸ੍ਰੀ sukhi Baath ਬਣਾਈ। ਇਸ ਪ੍ਰੋਜੈਕਟ ਦੀ ਰੂਪ ਰੇਖਾ ਸ੍ਰੀ sukhi Baath ਬਣਾਈ। ਓਂਕਾਰ ਤੇਜੇ ਨੂੰ ਥਾਪੜਾ ਦੇ ਕੇ ਸਭ ਨੂੰ ਗੱਲ ਸਮਝਾਈ। ਓਂਕਾਰ ਤੇਜੇ ਨੂੰ ਥਾਪੜਾ ਦੇ ਕੇ ਸਭ ਨੂੰ ਗੱਲ ਸਮਝਾਈ। ਬੱਚੇ ਸਾਹਿਤ ਨਾਲ ਜੋੜਨੇ ਸਾਰੇ ਲਈਏ ਠਾਣ। ਬੱਚੇ ਸਾਹਿਤ ਨਾਲ ਜੋੜਨੇ ਸਾਰੇ ਲਈਏ ਠਾਣ। ਨਵੀਆਂ ਕਲਮਾਂ, ਨਵੀਂ ਉਡਾਣ। ਨਵੀਆਂ ਕਲਮਾਂ, ਨਵੀਂ ਉਡਾਣ। ਕਵਿਤਾ, ਗੀਤ, ਕਹਾਣੀਆਂ ਲਿਖਣਾ ਬੱਚਿਆਂ ਨੂੰ ਸਮਝਾਇਆ। ਕਵਿਤਾ, ਗੀਤ, ਕਹਾਣੀਆਂ ਲਿਖਣਾ ਬੱਚਿਆਂ ਨੂੰ ਸਮਝਾਇਆ। ਸੂਝਵਾਨ ਅਧਿਆਪਕਾਂ ਨੇ ਵੀ ਪੂਰਾ ਸਾਥ ਨਿਭਾਇਆ। ਸੂਝਵਾਨ ਅਧਿਆਪਕਾਂ ਨੇ ਵੀ ਪੂਰਾ ਸਾਥ ਨਿਭਾਇਆ। ਸਾਂਭ ਲਏ ਸਭ ਮੋਤੀ ਹਾਰ ਦੇ, ਕਿਤੇ ਖਿਲਰ ਨਾ ਜਾਣ। ਸਾਂਭ ਲਏ ਸਭ ਮੋਤੀ ਹਾਰ ਦੇ, ਕਿਤੇ ਖਿਲਰ ਨਾ ਜਾਣ। ਨਵੀਆਂ ਕਲਮਾਂ, ਨਵੀਂ ਉਡਾਣ। ਨਵੀਆਂ ਕਲਮਾਂ, ਨਵੀਂ ਉਡਾਣ। ਹਰ ਜ਼ਿਲ੍ਹੇ, ਹਰ ਖੇਤਰ ਦੀ ਉਹਨਾਂ ਪੁਸਤਕ ਵੀ ਛਪਵਾਈ। ਹਰ ਜ਼ਿਲ੍ਹੇ, ਹਰ ਖੇਤਰ ਦੀ ਉਹਨਾਂ ਪੁਸਤਕ ਵੀ ਛਪਵਾਈ। ਸਾਰਿਆਂ ਨੂੰ ਕਰ ਇਕੱਠੇ ਅਰਪਣ ਲੋਕਾਂ ਤੋਂ ਕਰਵਾਈ। ਸਾਰਿਆਂ ਨੂੰ ਕਰ ਇਕੱਠੇ ਅਰਪਣ ਲੋਕਾਂ ਨੂੰ ਕਰਵਾਈ। ਨਵੀਆਂ ਸੋਚਾਂ ਸੋਚਦੇ ਬੱਚੇ ਖੁਸ਼ੀ ਖੁਸ਼ੀ ਘਰ ਜਾਣ। ਨਵੀਆਂ ਸੋਚਾਂ ਸੋਚਦੇ ਬੱਚੇ ਖੁਸ਼ੀ ਖੁਸ਼ੀ ਘਰ ਜਾਣ। ਨਵੀਆਂ ਕਲਮਾਂ, ਨਵੀਂ ਉਡਾਣ। ਨਵੀਆਂ ਕਲਮਾਂ, ਨਵੀਂ ਉਡਾਣ। ਚੰਗੀਆਂ ਸੋਚਾਂ, ਚੰਗੀਆਂ ਆਦਤਾਂ ਬੱਚਿਆਂ ਨੇ ਅਪਣਾਈਆਂ।
ਚੰਗੀਆਂ ਸੋਚਾਂ, ਚੰਗੀਆਂ ਆਦਤਾਂ ਬੱਚਿਆਂ ਨੇ ਅਪਣਾਈਆਂ। ਛੱਡ ਦਿੱਤੇ ਸਭ ਝਗੜੇ ਝੇੜੇ, ਕੀਤੀਆਂ ਦੂਰ ਬੁਰਾਈਆਂ। ਛੱਡ ਦਿੱਤੇ ਸਭ ਝਗੜੇ ਝੇੜੇ, ਕੀਤੀਆਂ ਦੂਰ ਬੁਰਾਈਆਂ। ਚੰਗਿਆਂ ਦੀ ਹੀ ਕਦਰ ਹੈ, ਲੋਕੀ ਚੰਗਿਆਂ ਦੇ ਗੁਣ ਗਾਣ। ਚੰਗਿਆਂ ਦੀ ਹੀ ਕਦਰ ਹੈ, ਲੋਕੀ ਚੰਗਿਆਂ ਦੇ ਗੁਣ ਗਾਣ। ਨਵੀਆਂ ਕਲਮਾਂ ਨਵੀਂ ਉਡਾਣ, ਨਵੀਆਂ ਕਲਮਾਂ ਨਵੀਂ ਉਡਾਣ। Sidhu kangar ਗੁਰਵਿੰਦਰ ਨੇ ਕੀਤਾ ਕੰਮ ਨਿਆਰਾ। Sidhu kangar ਗੁਰਵਿੰਦਰ ਨੇ ਕੀਤਾ ਕੰਮ ਨਿਆਰਾ। preet heera ਨੇ ਬੈਠ ਜਲੰਧਰੋਂ ਕੀਤਾ ਖੂਬ ਪਸਾਰਾ। preet heera ਨੇ ਬੈਠ ਜਲੰਧਰੋਂ ਕੀਤਾ ਖੂਬ ਪਸਾਰਾ। ਕਲਸੀ ਨੇ ਵੀ ਤਿਲ ਫੁੱਲ ਪਾਇਆ, ਕੰਮ ਇਹ ਆਪਣਾ ਜਾਣ। ਕਲਸੀ ਨੇ ਵੀ ਤਿਲ ਫੁੱਲ ਪਾਇਆ, ਕੰਮ ਇਹ ਆਪਣਾ ਜਾਣ। ਨਵੀਆਂ ਕਲਮਾਂ ਨਵੀਂ ਉਡਾਣ, ਨਵੀਆਂ ਕਲਮਾਂ ਨਵੀਂ ਉਡਾਣ। ਨਵਾਂ ਜੋ ਸੂਰਜ ਚੜ੍ਹਿਆ ਲੋਕੋ, ਉਸ ਨੂੰ ਲਓ ਪਛਾਣ। ਨਵਾਂ ਜੋ ਸੂਰਜ ਚੜ੍ਹਿਆ ਲੋਕੋ, ਉਸ ਨੂੰ ਲਓ ਪਛਾਣ। ਨਵੀਆਂ ਕਲਮਾਂ ਨਵੀਂ ਉਡਾਣ, ਨਵੀਆਂ ਕਲਮਾਂ ਨਵੀਂ ਉਡਾਣ।